ਸਾਡੇ ਵਿੱਚੋਂ ਬਹੁਤ ਸਾਰੇ ਲੋਕਾਂ ਨੂੰ ਇਹ ਤਾਂ ਸ਼ਾਇਦ ਪਤਾ ਹੈ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਹਿੰਦੂ ਧਰਮ ਦੀ ਰੱਖਿਆ ਕਰਨ ਲਈ ਆਪਣੀ ਕੁਰਬਾਨੀ ਦਿੱਤੀ, ਪਰ ਸ਼ਾਇਦ ਬਹੁਤੇ ਲੋਕਾਂ ਨੂੰ ਇਹ ਨਹੀਂ ਪਤਾ ਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਤੋਂ ਬਾਅਦ ਭਾਈ ਜੈਤਾ ਜੀ ਨੇ ਗੁਰੂ ਸਾਹਿਬ ਦਾ ਸੀਸ ਅਨੰਦਪੁਰ ਸਾਹਿਬ ਵਾਪਸ ਲੈ ਜਾਣ ਲਈ ਪੰਜ ਦਿਨਾਂ ਦਾ ਸਫ਼ਰ ਕੀਤਾ। ਇਹਨਾਂ ਪੰਜ ਦਿਨਾਂ ਵਿੱਚ ਉਹਨਾਂ ਨੂੰ ਕਈ ਤਰ੍ਹਾਂ ਦੀਆਂ ਕਠਿਨਾਈਆਂ ਆਈਆਂ ਅਤੇ ਨਾਲ ਹੀ ਉਹਨਾਂ ਦੀ ਮੁਲਾਕਾਤ ਕਈ ਐਸੇ ਸ਼ਰਧਾਲੂਆਂ ਦੇ ਨਾਲ ਹੋਈ ਜੋ ਗੁਰੂ ਸਾਹਿਬ ਜੀ ਦੀ ਉਡੀਕ ਕਰ ਰਹੀਆਂ ਸਨ। ਅੱਜ ਦੀ ਇਸ ਸਾਖੀ ਵਿੱਚ ਅਸੀਂ ਆਪ ਜੀ ਨੂੰ ਭਾਈ ਜੈਤਾ ਜੀ ਦੇ ਉਹਨਾਂ ਪੰਜ ਦਿਨਾਂ ਦੇ ਸਫ਼ਰ ਨੂੰ ਬਿਆਨ ਕਰਨ ਦੀ ਕੋਸ਼ਿਸ਼ ਕਰਾਂਗੇ ਅਤੇ ਨਾਲ ਹੀ ਭਾਈ ਜੈਤਾ ਜੀ ਦੇ ਜੀਵਨ ਅਤੇ ਉਹਨਾਂ ਦੀ ਸ਼ਹੀਦੀ ਬਾਰੇ ਵੀ ਕੁਝ ਗੱਲਾਂ ਸਾਂਝੀਆਂ ਕਰਾਂਗੇ। ਭਾਈ ਜੈਤਾ ਜੀ ਦਾ ਜਨਮ ਤੇਰਾਂ ਦਸੰਬਰ ਸੋਲਾਂ ਸੌ ਉਣੰਜਾ ਵਿੱਚ ਹੋਇਆ। ਉਹਨਾਂ ਦੇ ਪਿਤਾ ਦਾ ਨਾਮ ਸਦਾਨੰਦ ਅਤੇ ਮਾਤਾ ਦਾ ਨਾਮ ਪ੍ਰੇਮੋ ਸੀ। ਭਾਈ ਜੈਤਾ ਜੀ ਦੇ ਮਾਤਾ-ਪਿਤਾ ਨੇ ਉਹਨਾਂ ਦਾ ਪਾਲਣ ਪੋਸ਼ਣ ਬੜੇ ਹੀ ਪਿਆਰ ਨਾਲ ਕੀਤਾ, ਜਿਸ ਦੇ ਸਦਕਾ ਉਹ ਇੱਕ ਦਿਆਲੂ ਅਤੇ ਇੱਕ ਬਹਾਦਰ ਯੋਧਾ ਬਣੇ। ਉਹਨਾਂ ਨੂੰ ਰੰਗਰੇਟਾ ਗੁਰੂ ਕਾ ਬੇਟਾ ਦਾ ਖਿਤਾਬ ਵੀ ਦਿੱਤਾ ਗਿਆ, ਜਿਸ ਦਾ ਮਤਲਬ ਹੈ ਕਿ ਉਹ ਗੁਰੂ ਜੀ ਦੇ ਆਪਣੇ ਪੁੱਤਰ ਵਾਂਗ ਹੀ ਹਨ। ਜਦੋਂ ਗੁਰੂ ਸਾਹਿਬ ਆਪਣੀ ਧਾਰਮਿਕ ਯਾਤਰਾ ਉੱਤੇ ਅਸਾਮ ਦੇ ਪੂਰਬੀ ਇਲਾਕੇ ਵੱਲ ਨੂੰ ਜਾ ਰਹੇ ਸਨ, ਤਾਂ ਭਾਈ ਸਦਾਨੰਦ ਜੀ ਦਾ ਪਰਿਵਾਰ ਵੀ ਗੁਰੂ ਜੀ ਦੇ ਨਾਲ ਹੀ ਸੀ। ਸੋਲਾਂ ਸੌ ਪੈਂਹਠ ਵਿੱਚ ਔਰੰਗਜ਼ੇਬ ਨੇ ਲੋਕਾਂ ਨੂੰ ਇਸਲਾਮ ਕਬੂਲ ਕਰਵਾਉਣ ਲਈ ਕਈ ਤਰ੍ਹਾਂ ਦੇ ਤਸੀਹੇ ਦੇਣੇ ਸ਼ੁਰੂ ਕਰ ਦਿੱਤੇ। ਔਰੰਗਜ਼ੇਬ ਨੇ ਆਪਣੇ ਫੌਜੀਆਂ ਨੂੰ ਹੁਕਮ ਦਿੱਤਾ ਕਿ ਉਹ ਲੋਕਾਂ ਨੂੰ ਮਾਰਨ, ਦੁੱਖ ਦੇਣ ਅਤੇ ਉਹਨਾਂ ਨੂੰ ਇਸਲਾਮ ਕਬੂਲ ਕਰਨ ਲਈ ਮਜਬੂਰ ਕਰਨ। ਇਸ ਲਈ ਪੰਡਤਾਂ ਦੀ ਅਗਵਾਈ ਵਿੱਚ ਕਿਰਪਾ ਦਾਸ ਨੇ ਪੱਚੀ ਮਈ ਸੋਲਾਂ ਸੌ ਪਝੱਤਰ ਨੂੰ ਅਨੰਦਪੁਰ ਸਾਹਿਬ ਵਿੱਚ ਗੁਰੂ ਜੀ ਦੇ ਕੋਲ ਆ ਕੇ ਪ੍ਰਾਰਥਨਾ ਕੀਤੀ, ਤਾਂ ਜੋ ਉਹ ਆਪਣੇ ਧਰਮ ਦੀ ਰੱਖਿਆ ਕਰ ਸਕਣ। ਗੁਰੂ ਗੋਬਿੰਦ ਸਿੰਘ ਜੀ ਨੇ ਪੰਡਿਤਾਂ ਦੀ ਦਾਸਤਾਨ ਸੁਣ ਕੇ ਸੁਝਾਅ ਦਿੱਤਾ ਕਿ ਗੁਰੂ ਤੇਗ ਬਹਾਦਰ ਜੀ ਨੂੰ ਆਪਣੀ ਸ਼ਹਾਦਤ ਦੇ ਕੇ ਦੂਸਰਿਆਂ ਦੇ ਧਰਮ ਦੀ ਰੱਖਿਆ ਕਰਨੀ ਚਾਹੀਦੀ ਹੈ। ਗੁਰੂ ਤੇਗ ਬਹਾਦਰ ਜੀ ਅਤੇ ਉਹਨਾਂ ਦੇ ਨਾਲ ਤਿੰਨ ਸਿੱਖ ਭਾਈ ਸਤੀ ਦਾਸ ਜੀ, ਭਾਈ ਮਤੀ ਦਾਸ ਜੀ ਅਤੇ ਭਾਈ ਦਿਆਲਾ ਜੀ ਦਿੱਲੀ ਵੱਲ ਨੂੰ ਚੱਲ ਪਏ। ਆਗਰਾ ਪਹੁੰਚਣ ਤੋਂ ਬਾਅਦ ਗੁਰੂ ਜੀ ਅਤੇ ਉਹਨਾਂ ਦੇ ਤਿੰਨ ਸਾਥੀ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਅਤੇ ਭਾਈ ਦਿਆਲਾ ਜੀ ਨੂੰ ਗ੍ਰਿਫਤਾਰ ਕਰਕੇ ਸ਼ਹੀਦ ਕਰ ਦਿੱਤਾ ਗਿਆ। ਭਾਈ ਗੁਰਦਿੱਤਾ ਜੀ ਅਤੇ ਭਾਈ ਜੈਤਾ ਜੀ ਨੇ ਇਹ ਸਭ ਕੁਝ ਆਪਣੀ ਅੱਖੀਂ ਵੇਖਿਆ। ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਦਾ ਦਿਨ ਅਜੇ ਆਉਣ ਵਾਲਾ ਸੀ। ਭਾਈ ਜੈਤਾ ਜੀ ਅਤੇ ਭਾਈ ਗੁਰਦਿੱਤਾ ਜੀ ਨੇ ਸਾਰੀ ਰਾਤ ਜਾਗ ਕੇ ਗੁਜ਼ਾਰੀ। ਉਹਨਾਂ ਨੂੰ ਇਹ ਪਤਾ ਸੀ ਕਿ ਗੁਰੂ ਸਾਹਿਬ ਨੂੰ ਵੀ ਜਲਦ ਹੀ ਸ਼ਹੀਦ ਕਰ ਦਿੱਤਾ ਜਾਵੇਗਾ, ਪਰ ਇਸ ਉੱਤੇ ਨਾ ਤਾਂ ਉਹਨਾਂ ਨੇ ਕੋਈ ਰੋਸ ਜਤਾਇਆ ਅਤੇ ਨਾ ਹੀ ਕਿਸੇ ਤਰ੍ਹਾਂ ਦੀ ਕੋਈ ਹਰਕਤ ਕੀਤੀ।
ਕਿਉਂਕਿ ਉਹਨਾਂ ਨੂੰ ਇਹ ਅੰਦਾਜ਼ਾ ਸੀ ਕਿ ਜੇਕਰ ਉਹਨਾਂ ਨੂੰ ਪਹਿਚਾਣ ਲਿਆ ਗਿਆ ਤਾਂ ਉਹ ਗੁਰੂ ਸਾਹਿਬ ਦੀ ਸੇਵਾ ਨਹੀਂ ਕਰ ਸਕਣਗੇ। ਇਸ ਲਈ ਉਹਨਾਂ ਨੇ ਗੁਰੂ ਸਾਹਿਬ ਅੱਗੇ ਅਰਦਾਸ ਕੀਤੀ ਕਿ ਗੁਰੂ ਸਾਹਿਬ ਉਹਨਾਂ ਨੂੰ ਇਹ ਸਭ ਸਹਿਣ ਕਰਨ ਦੀ ਸ਼ਕਤੀ ਬਖਸ਼ਣ। ਗਿਆਰਾਂ ਨਵੰਬਰ ਸੋਲਾਂ ਸੌ ਪਝੱਤਰ ਦੀ ਸਵੇਰ ਨੂੰ ਗੁਰੂ ਜੀ ਇੱਕ ਦਰੱਖਤ ਦੇ ਹੇਠਾਂ ਪ੍ਰਭੂ ਭਗਤੀ ਵਿੱਚ ਲੀਨ ਹੋ ਕੇ ਬੈਠ ਗਏ। ਗੁਰੂ ਸਾਹਿਬ ਨੂੰ ਆਪਣਾ ਧਰਮ ਛੱਡ ਕੇ ਇਸਲਾਮ ਧਰਮ ਕਬੂਲ ਕਰਨ ਲਈ ਕਿਹਾ ਗਿਆ, ਪਰ ਗੁਰੂ ਜੀ ਨੇ ਅਜਿਹਾ ਨਹੀਂ ਕੀਤਾ, ਜਿਸ ਉੱਤੇ ਇੱਕ ਸਿਪਾਹੀ ਨੇ ਤਲਵਾਰ ਦੇ ਨਾਲ ਗੁਰੂ ਜੀ ਦਾ ਸੀਸ ਉਹਨਾਂ ਦੇ ਸਰੀਰ ਤੋਂ ਅਲੱਗ ਕਰ ਦਿੱਤਾ ਅਤੇ ਗੁਰੂ ਸਾਹਿਬ ਨੂੰ ਸ਼ਹੀਦ ਕਰ ਦਿੱਤਾ। ਉਸ ਸਮੇਂ ਭਾਈ ਜੈਤਾ ਜੀ ਨੇ ਆਪਣੇ ਪਿਤਾ ਭਾਈ ਸਦਾਨੰਦ ਜੀ ਦਾ ਸੀਸ ਕੱਟ ਕੇ ਗੁਰੂ ਸਾਹਿਬ ਜੀ ਦੇ ਸੀਸ ਨਾਲ ਬਦਲ ਦਿੱਤਾ। ਇਸ ਲਈ ਅਸੀਂ ਇਹ ਕਹਿ ਸਕਦੇ ਹਾਂ ਕਿ ਭਾਈ ਜੈਤਾ ਜੀ ਦੋ ਸਿਰ ਆਪਣੇ ਨਾਲ ਲੈ ਕੇ ਚੱਲੇ, ਇੱਕ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਅਤੇ ਦੂਸਰਾ ਉਹਨਾਂ ਦਾ ਆਪਣਾ। ਜੇਕਰ ਭਾਈ ਜੈਤਾ ਜੀ ਮੁਗਲ ਅਧਿਕਾਰੀਆਂ ਵੱਲੋਂ ਗੁਰੂ ਤੇਗ ਬਹਾਦਰ ਜੀ ਦੇ ਸੀਸ ਦੇ ਨਾਲ ਫੜੇ ਜਾਂਦੇ ਤਾਂ ਭਾਈ ਜੈਤਾ ਨੂੰ ਵੀ ਉਸੇ ਸਮੇਂ ਸ਼ਹੀਦ ਕਰ ਦਿੱਤਾ ਜਾਣਾ ਸੀ, ਕਿਉਂਕਿ ਮੁਗਲ ਸਰਕਾਰ ਨੇ ਗੁਰੂ ਜੀ ਦੇ ਸਰੀਰ ਅਤੇ ਸੀਸ ਨੂੰ ਲੈ ਜਾਣ ਵਾਲੇ ਨੂੰ ਮੌਤ ਦੀ ਸਜ਼ਾ ਦਾ ਹੁਕਮ ਦਿੱਤਾ ਸੀ। ਭਾਈ ਜੈਤਾ ਜੀ ਨੇ ਆਪਣੇ ਪ੍ਰਾਣ ਖਤਰੇ ਵਿੱਚ ਰੱਖ ਕੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸੀਸ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੱਕ ਪਹੁੰਚਾਉਣ ਦਾ ਵਾਅਦਾ ਕੀਤਾ। ਭਾਈ ਜੈਤਾ ਜੀ ਨੇ ਦਿੱਲੀ ਤੋਂ ਅਨੰਦਪੁਰ ਸਾਹਿਬ ਦਾ ਤਿੰਨ ਸੌ ਕਿਲੋਮੀਟਰ ਦਾ ਸਫ਼ਰ ਪੰਜ ਦਿਨਾਂ ਵਿੱਚ ਪੂਰਾ ਕੀਤਾ। ਭਾਈ ਜੈਤਾ ਜੀ ਗੁਰੂ ਸਾਹਿਬ ਦਾ ਸੀਸ ਲੈ ਕੇ ਦਿੱਲੀ ਤੋਂ ਸ੍ਰੀ ਅਨੰਦਪੁਰ ਸਾਹਿਬ ਵੱਲ ਨੂੰ ਚੱਲ ਪਏ। ਪਹਿਲੇ ਦਿਨ ਉਹਨਾਂ ਨੇ ਲਗਭਗ ਚਾਲੀ ਕਿਲੋਮੀਟਰ ਦਾ ਰਾਹ ਤੈਅ ਕੀਤਾ। ਉਹ ਬਾਗਪਤ ਦੇ ਸ਼ਹਿਰ ਵਿੱਚ ਪਹੁੰਚੇ। ਬਾਰਾਂ ਨਵੰਬਰ ਦੀ ਸਵੇਰ ਦਾ ਉਜਾਲਾ ਹੋ ਰਿਹਾ ਸੀ ਅਤੇ ਭਾਈ ਜੈਤਾ ਜੀ ਇੱਕ ਸੂਫੀ ਸਾਧੂ ਦੀ ਦਰਗਾਹ ਦੇ ਕੋਲ ਪਹੁੰਚੇ। ਸੂਫੀ ਸਾਧੂ ਨੇ ਪੁੱਛਿਆ, ਤੁਸੀਂ ਕੌਣ ਹੋ? ਭਾਈ ਜੈਤਾ ਜੀ ਨੇ ਕਿਹਾ, ਮੈਂ ਗੁਰੂ ਤੇਗ ਬਹਾਦਰ ਜੀ ਦਾ ਸਿੱਖ ਹਾਂ। ਸਾਧੂ ਨੇ ਪੁੱਛਿਆ, ਤੁਹਾਡੇ ਗੁਰੂ ਸਾਹਿਬ ਕਿੱਥੇ ਹਨ? ਇਹ ਸੁਣ ਕੇ ਭਾਈ ਜੈਤਾ ਜੀ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹਨਾਂ ਨੇ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਦੀ ਸਾਰੀ ਘਟਨਾ ਉਸ ਸਾਧੂ ਨਾਲ ਸਾਂਝੀ ਕੀਤੀ ਅਤੇ ਦੱਸਿਆ ਕਿ ਉਹ ਗੁਰੂ ਸਾਹਿਬ ਜੀ ਦਾ ਸੀਸ ਲੈ ਕੇ ਅਨੰਦਪੁਰ ਸਾਹਿਬ ਵੱਲ ਨੂੰ ਜਾ ਰਹੇ ਹਨ। ਉਹ ਸਾਧੂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪ੍ਰੇਮੀ ਸੀ। ਉਹਨਾਂ ਨੇ ਭਾਈ ਜੈਤਾ ਦੀ ਮਦਦ ਕਰਨ ਦਾ ਵਾਅਦਾ ਕੀਤਾ ਅਤੇ ਉਹ ਉਹਨਾਂ ਨੂੰ ਭਾਈ ਕਿਸ਼ਨ ਪਾਲ ਜੀ ਦੇ ਘਰ ਲੈ ਗਏ। ਭਾਈ ਜੈਤਾ ਜੀ ਪੂਰੇ ਦਿਨ ਦੀ ਭੱਜ ਦੌੜ ਤੋਂ ਬਾਅਦ ਭਾਈ ਕਿਸ਼ਨ ਪਾਲ ਜੀ ਦੇ ਘਰ ਵਿੱਚ ਹੀ ਰੁਕੇ। ਭਾਈ ਜੈਤਾ ਜੀ ਨੇ ਪਿਆਰ ਨਾਲ ਗੁਰੂ ਸਾਹਿਬ ਜੀ ਦੇ ਸਰੀਰ ਨੂੰ ਖੋਲ੍ਹਿਆ ਅਤੇ ਵੇਖਿਆ ਕਿ ਕੱਪੜੇ ਵਿੱਚ ਕੁਝ ਖੂਨ ਲੱਗਿਆ ਹੋਇਆ ਸੀ, ਤਾਂ ਉਹਨਾਂ ਨੇ ਇੱਕ ਨਵਾਂ ਕੱਪੜਾ ਲੈ ਕੇ ਗੁਰੂ ਜੀ ਦੇ ਸਿਰ ਨੂੰ ਫਿਰ ਤੋਂ ਢੱਕ ਦਿੱਤਾ। ਰਾਤ ਨੂੰ ਵਿਸ਼ਰਾਮ ਕਰਨ ਤੋਂ ਬਾਅਦ ਭਾਈ ਜੈਤਾ ਜੀ ਬਾਗਪਤ ਤੋਂ ਚੱਲਦੇ ਹੋਏ ਰਾਤ ਦੇ ਸਮੇਂ ਤਰਾਵਰੀ ਪਹੁੰਚੇ। ਭਾਈ ਜੈਤਾ ਜੀ ਥੱਕੇ ਹੋਏ ਸਨ ਅਤੇ ਕੁਝ ਘੰਟਿਆਂ ਲਈ ਆਰਾਮ ਕਰਨਾ ਚਾਹੁੰਦੇ ਸਨ।
ਤਾਂ ਜੋ ਉਹ ਅੰਮ੍ਰਿਤ ਵੇਲੇ ਫਿਰ ਤੋਂ ਚੱਲ ਸਕਣ। ਸ਼ਹਿਰ ਵਿੱਚ ਇੱਕ ਬਹੁਤ ਵੱਡਾ ਕਿਲ੍ਹਾ ਸੀ ਅਤੇ ਉਸ ਕਿਲ੍ਹੇ ਦੇ ਨਜ਼ਦੀਕ ਇੱਕ ਝੀਲ ਵੀ ਸੀ। ਲੋਕ ਉੱਥੇ ਆਪਣੇ ਕੱਪੜੇ ਧੋਣ ਲਈ ਆਉਂਦੇ ਸਨ ਅਤੇ ਝੀਲ ਦੇ ਇੱਕ ਪਾਸੇ ਇੱਕ ਘਣਾ ਜੰਗਲ ਸੀ। ਭਾਈ ਜੈਤਾ ਜੀ ਨੇ ਫੈਸਲਾ ਕੀਤਾ ਕਿ ਉਹ ਜੰਗਲ ਵਿੱਚ ਹੀ ਆਰਾਮ ਕਰਨਗੇ। ਜਦੋਂ ਉਹ ਦਰੱਖਤਾਂ ਦੇ ਵਿੱਚੋਂ ਦੀ ਲੰਘ ਰਹੇ ਸਨ ਤਾਂ ਇੱਕ ਧੋਬੀ, ਜੋ ਅਜੇ ਵੀ ਉਸ ਝੀਲ ਦੇ ਕੋਲ ਹੀ ਆਪਣੇ ਕੱਪੜੇ ਧੋ ਰਿਹਾ ਸੀ, ਉਸਨੇ ਆਵਾਜ਼ ਮਾਰੀ, "ਕੌਣ ਹੈ?" ਭਾਈ ਜੈਤਾ ਜੀ ਨੇ ਜਵਾਬ ਦਿੱਤਾ, "ਮੈਂ ਗੁਰੂ ਤੇਗ ਬਹਾਦਰ ਜੀ ਦਾ ਸਿੱਖ ਹਾਂ।" ਧੋਬੀ ਨੇ ਕਿਹਾ, "ਤੁਸੀਂ ਸਿੱਖ ਹੋ? ਤੁਸੀਂ ਇਸ ਜੰਗਲ ਵਿੱਚ ਰਾਤ ਕਿਉਂ ਗੁਜ਼ਾਰ ਰਹੇ ਹੋ? ਮੇਰੇ ਨਾਲ ਮੇਰੇ ਘਰ ਚੱਲੋ। ਮੈਂ ਗਰੀਬ ਹਾਂ। ਮੇਰੇ ਕੋਲ ਬਹੁਤ ਕੁਝ ਤਾਂ ਨਹੀਂ ਹੈ, ਪਰ ਜੋ ਕੁਝ ਵੀ ਹੈ ਅਸੀਂ ਸਾਂਝਾ ਕਰ ਸਕਦੇ ਹਾਂ। ਭਾਈ ਜੈਤਾ ਜੀ ਉਸ ਜੰਗਲ ਵਿੱਚੋਂ ਬਾਹਰ ਨਿਕਲ ਆਏ ਅਤੇ ਧੋਬੀ ਦੇ ਨਾਲ ਚੱਲ ਪਏ। ਉਸ ਧੋਬੀ ਨੇ ਆਪਣਾ ਨਾਮ ਭਾਈ ਰਾਮਦੇਵ ਦੱਸਿਆ। ਭਾਈ ਰਾਮਦੇਵ ਨੇ ਧੋਤੇ ਹੋਏ ਕੱਪੜੇ ਚੁੱਕ ਲਏ ਅਤੇ ਪੁੱਛਿਆ, "ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਕੋਈ ਖ਼ਬਰ ਹੈ?" ਭਾਈ ਜੈਤਾ ਜੀ ਨੇ ਸਵਾਲ ਸੁਣਿਆ, ਪਰ ਉਹ ਚੁੱਪਚਾਪ ਚੱਲਦੇ ਰਹੇ। ਭਾਈ ਰਾਮਦੇਵ ਅਤੇ ਭਾਈ ਜੈਤਾ ਜੀ ਹੁਣ ਘਰ ਪਹੁੰਚ ਚੁੱਕੇ ਸਨ। ਇੱਕ ਵਾਰੀ ਫੇਰ ਭਾਈ ਰਾਮਦੇਵ ਨੇ ਪੁੱਛਿਆ, "ਸਤਿਗੁਰੂ ਮਹਾਰਾਜ ਜੀ ਦੀ ਕੋਈ ਖ਼ਬਰ ਹੈ?" ਹੁਣ ਰਾਤ ਹੋ ਗਈ ਸੀ ਅਤੇ ਭਾਈ ਰਾਮਦੇਵ ਨੇ ਕੁਝ ਮੋਮਬੱਤੀਆਂ ਲਗਾਈਆਂ ਅਤੇ ਆਪਣੀ ਪਤਨੀ ਨੂੰ ਖਾਣਾ ਤਿਆਰ ਕਰਨ ਲਈ ਵੀ ਕਿਹਾ। ਉਹਨਾਂ ਨੇ ਭਾਈ ਜੈਤਾ ਜੀ ਨੂੰ ਦੇਖਿਆ ਕਿ ਉਹਨਾਂ ਨੇ ਕੋਈ ਚੀਜ਼ ਆਪਣੇ ਸੀਨੇ ਦੇ ਨਾਲ ਲਗਾਈ ਹੋਈ ਹੈ। ਭਾਈ ਦੇਵਰਾਮ ਜੀ ਨੇ ਪੁੱਛਿਆ, "ਤੁਸੀਂ ਆਪਣੀ ਛਾਤੀ ਦੇ ਨਾਲ ਇਹ ਕੀ ਲਗਾਇਆ ਹੋਇਆ ਹੈ?" ਭਾਈ ਜੈਤਾ ਜੀ ਨੇ ਕਿਹਾ, "ਇਹ ਮੇਰਾ ਖਜ਼ਾਨਾ ਹੈ, ਜਿਸ ਨੂੰ ਮੈਂ ਆਪਣੀ ਜਾਨ ਨਾਲੋਂ ਵੀ ਵੱਧ ਪਿਆਰ ਕਰਦਾ ਹਾਂ।" ਭਾਈ ਰਾਮਦੇਵ ਜੀ ਨੇ ਕਿਹਾ, "ਤੁਸੀਂ ਇਹ ਚੀਜ਼ ਮੈਨੂੰ ਦੇ ਦੇਵੋ ਅਤੇ ਆਰਾਮ ਕਰ ਲਵੋ। ਮੈਂ ਪੂਰੀ ਰਾਤ ਇਸ ਦੀ ਦੇਖਭਾਲ ਕਰਾਂਗਾ। ਸਵੇਰ ਹੁੰਦੇ ਹੀ ਤੁਸੀਂ ਇਸ ਨੂੰ ਵਾਪਸ ਲੈ ਲੈਣਾ।" ਭਾਈ ਜੈਤਾ ਜੀ ਚੁੱਪ ਹੋ ਗਏ ਅਤੇ ਉਹਨਾਂ ਨੇ ਭਾਈ ਦੇਵਰਾਮ ਦੀ ਗੱਲ ਦਾ ਕੋਈ ਜਵਾਬ ਨਹੀਂ ਦਿੱਤਾ। ਭਾਈ ਦੇਵਰਾਮ ਨੇ ਕਿਹਾ, "ਜਦੋਂ ਵੀ ਤੁਸੀਂ ਗੁਰੂ ਤੇਗ ਬਹਾਦਰ ਜੀ ਨੂੰ ਮਿਲੋ ਤਾਂ ਕਿਰਪਾ ਕਰਕੇ ਉਹਨਾਂ ਨੂੰ ਇਹ ਕਹਿਣਾ ਕਿ ਉਹਨਾਂ ਦੇ ਇੱਕ ਗਰੀਬ ਸਿੱਖ ਦੇਵ ਰਾਮ ਨੇ ਉਹਨਾਂ ਲਈ ਕੱਪੜੇ ਸਵਾ ਕੇ ਰੱਖੇ ਹਨ।" ਭਾਈ ਜੈਤਾ ਜੀ ਨੇ ਭਾਈ ਰਾਮਦੇਵ ਜੀ ਨੂੰ ਕਿਹਾ ਕਿ ਇੱਕ ਮੰਜੀ ਵਿਛਾਵੋ ਅਤੇ ਉਸ ਉੱਤੇ ਇੱਕ ਕੱਪੜਾ ਵਿਛਾ ਦੇਵੋ। ਜਿਸ ਤੋਂ ਬਾਅਦ ਭਾਈ ਜੈਤਾ ਜੀ ਨੇ ਗੁਰੂ ਸਾਹਿਬ ਜੀ ਦਾ ਸੀਸ ਉਸ ਪਲੰਘ ਉੱਤੇ ਰੱਖ ਦਿੱਤਾ ਅਤੇ ਮੋਮਬੱਤੀ ਦੀ ਲੋਅ ਦੇ ਵਿੱਚ ਉਸ ਕੱਪੜੇ ਨੂੰ ਗੁਰੂ ਸਾਹਿਬ ਦੇ ਸੀਸ ਤੋਂ ਪਿੱਛੇ ਹਟਾਇਆ ਗਿਆ। ਭਾਈ ਦੇਵਰਾਮ ਦੀਆਂ ਅੱਖਾਂ ਗੁਰੂ ਤੇਗ ਬਹਾਦਰ ਜੀ ਦੇ ਸੀਸ ਉੱਤੇ ਪੈ ਗਈਆਂ। ਭਾਈ ਜੈਤਾ ਜੀ ਵੀ ਕੁਝ ਨਾ ਕਹਿ ਸਕੇ ਅਤੇ ਉਹ ਹੌਲੀ ਜਿੰਨੀ ਇੱਕ ਪਾਸੇ ਹੋ ਕੇ ਬੈਠ ਗਏ।
ਭਾਈ ਦੇਵ ਰਾਮ ਜੀ ਗੁਰੂ ਸਾਹਿਬ ਦੇ ਸੀਸ ਦੇ ਦਰਸ਼ਨ ਕਰਕੇ ਰੋਣ ਲੱਗ ਪਏ। ਭਾਈ ਦੇਵ ਰਾਮ ਨੇ ਕਿਹਾ ਕਿ ਗੁਰੂ ਸਾਹਿਬ ਜੀ ਦੇ ਦਰਸ਼ਨਾਂ ਦੀ ਅਰਦਾਸ ਕੀਤੀ ਸੀ, ਪਰ ਕਿਸੇ ਨੂੰ ਕੀ ਪਤਾ ਸੀ ਕਿ ਇਹ ਦਰਸ਼ਨ ਇਸ ਰੂਪ ਵਿੱਚ ਹੋਣਗੇ। ਇਸ ਤੋਂ ਬਾਅਦ ਭਾਈ ਜੈਤਾ ਜੀ ਨੇ ਭਾਈ ਦੇਵ ਰਾਮ ਜੀ ਨੂੰ ਗੁਰੂ ਸਾਹਿਬ ਦੀ ਸ਼ਹੀਦੀ ਦੀ ਸਾਰੀ ਘਟਨਾ ਦੱਸੀ। ਭਾਈ ਦੇਵ ਰਾਮ ਨੇ ਭਾਈ ਜੈਤਾ ਜੀ ਨੂੰ ਆਰਾਮ ਕਰਨ ਲਈ ਕਿਹਾ ਅਤੇ ਕਿਹਾ ਕਿ ਉਹ ਗੁਰੂ ਸਾਹਿਬ ਜੀ ਦੇ ਸੀਸ ਦੀ ਸੇਵਾ ਕਰਨਗੇ। ਇਸ ਤੋਂ ਬਾਅਦ ਭਾਈ ਦੇਵ ਰਾਮ ਜੀ ਨੇ ਸਾਰੀ ਰਾਤ ਜਾਗ ਕੇ ਗੁਰੂ ਸਾਹਿਬ ਦੇ ਸੀਸ ਦੀ ਸੇਵਾ ਕੀਤੀ। ਸਾਰੀ ਰਾਤ ਭਾਈ ਦੇਵ ਰਾਮ ਗੁਰੂ ਸਾਹਿਬ ਦੇ ਸਿਰ ਦੀ ਚੌਰ ਕਰਦਾ ਰਿਹਾ। ਉਹ ਇੱਕ ਪਲ ਵੀ ਨਹੀਂ ਸੁੱਤਾ। ਅੰਮ੍ਰਿਤ ਵੇਲੇ ਭਾਈ ਜੈਤਾ ਜੀ ਨੇ ਇਸ਼ਨਾਨ ਕੀਤਾ ਅਤੇ ਗੁਰੂ ਸਾਹਿਬ ਜੀ ਦੇ ਸਿਰ ਨੂੰ ਉਠਾਇਆ। ਭਾਈ ਜੈਤਾ ਜੀ ਨੇ ਦੇਖਿਆ ਕਿ ਭਾਈ ਦੇਵ ਰਾਮ ਨੇ ਗੁਰੂ ਜੀ ਦੇ ਸੀਸ ਨੂੰ ਉਸੇ ਕੱਪੜੇ ਨਾਲ ਢੱਕਿਆ ਹੋਇਆ ਸੀ, ਜਿਸ ਨੂੰ ਉਹ ਗੁਰੂ ਸਾਹਿਬ ਨੂੰ ਅਰਪਿਤ ਕਰਨ ਦੀ ਇੱਛਾ ਕਰ ਰਿਹਾ ਸੀ। ਭਾਈ ਜੈਤਾ ਜੀ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਅਤੇ ਉਹਨਾਂ ਨੇ ਸੋਚਿਆ ਕਿ ਗੁਰੂ ਸਾਹਿਬ ਅੱਜ ਵੀ ਮੈਨੂੰ ਉਸ ਸਥਾਨ ਉੱਤੇ ਲੈ ਕੇ ਜਾ ਰਹੇ ਹਨ, ਜਿੱਥੇ ਉਹਨਾਂ ਦੇ ਸਿੱਖ ਉਹਨਾਂ ਦੇ ਦਰਸ਼ਨਾਂ ਦੀ ਉਡੀਕ ਕਰ ਰਹੇ ਹਨ। ਹੁਣ ਤੇਰਾਂ ਨਵੰਬਰ ਸੀ। ਪਹਾੜਾਂ ਅਤੇ ਘਣੇ ਜੰਗਲਾਂ ਨੂੰ ਤੈਅ ਕਰਦਿਆਂ ਭਾਈ ਜੈਤਾ ਜੀ ਸ਼ਾਮ ਦੇ ਸਮੇਂ ਅੰਬਾਲਾ ਦੇ ਨੇੜੇ ਪਹੁੰਚੇ। ਉੱਥੇ ਇੱਕ ਦਰਿਆ ਵਹਿ ਰਿਹਾ ਸੀ। ਭਾਈ ਜੈਤਾ ਜੀ ਨੇ ਇੱਕ ਦਰੱਖਤ ਦੇ ਹੇਠਾਂ ਆਰਾਮ ਕੀਤਾ। ਭਾਈ ਜੈਤਾ ਜੀ ਨੇ ਕਿਸੇ ਵਿਅਕਤੀ ਨੂੰ ਪੁੱਛਿਆ ਕਿ ਇੱਥੇ ਨਜ਼ਦੀਕ ਕਿਸੇ ਸਿੱਖ ਦਾ ਘਰ ਹੈ? ਉਸ ਵਿਅਕਤੀ ਨੇ ਭਾਈ ਜੈਤਾ ਜੀ ਨੂੰ ਕੈਥ ਮਾਜਰੀ ਜਾਣ ਲਈ ਕਿਹਾ। ਕੈਥ ਮਾਜਰੀ ਵਿੱਚ ਭਾਈ ਜੈਤਾ ਜੀ ਭਾਈ ਰਾਮਦੇਵ ਨੂੰ ਮਿਲੇ। ਭਾਈ ਜੈਤਾ ਜੀ ਨੇ ਰਾਮਦੇਵ ਨੂੰ ਦੱਸਿਆ ਕਿ ਉਹ ਗੁਰੂ ਜੀ ਦੇ ਸਿੱਖ ਹਨ ਅਤੇ ਆਰਾਮ ਕਰਨ ਲਈ ਕਿਸੇ ਥਾਂ ਦੀ ਭਾਲ ਵਿੱਚ ਹਨ। ਭਾਈ ਰਾਮਦੇਵ ਜੀ ਭਾਈ ਜੈਤਾ ਜੀ ਨੂੰ ਆਪਣੇ ਘਰ ਲੈ ਗਏ। ਜਦੋਂ ਉਹ ਉੱਥੇ ਪਹੁੰਚੇ ਤਾਂ ਭਾਈ ਰਾਮਦੇਵ ਜੀ ਨੇ ਪੁੱਛਿਆ ਕਿ ਭਾਈ ਜੈਤਾ ਜੀ, ਤੁਸੀਂ ਆਪਣੇ ਸੀਨੇ ਨਾਲ ਕੀ ਲਗਾਇਆ ਹੈ? ਮੋਮਬੱਤੀਆਂ ਦੀ ਰੋਸ਼ਨੀ ਵਿੱਚ ਇੱਕ ਵਾਰ ਫੇਰ ਭਾਈ ਜੈਤਾ ਜੀ ਨੇ ਗੁਰੂ ਸਾਹਿਬ ਜੀ ਦੇ ਸੀਸ ਨੂੰ ਖੋਲ੍ਹਿਆ। ਇਹ ਵੇਖ ਕੇ ਭਾਈ ਰਾਮਦੇਵ ਜੀ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਗੁਰੂ ਸਾਹਿਬ ਜੀ ਦੇ ਸੀਸ ਨੂੰ ਮੰਜੀ ਉੱਤੇ ਰੱਖਿਆ ਗਿਆ। ਭਾਈ ਜੈਤਾ ਜੀ ਅਤੇ ਭਾਈ ਰਾਮਦੇਵ ਜੀ ਨੇ ਸਾਰੀ ਰਾਤ ਜ਼ਮੀਨ ਉੱਤੇ ਬੈਠ ਕੇ ਗੁਜ਼ਾਰੀ। ਅਗਲੇ ਦਿਨ ਭਾਈ ਜੈਤਾ ਜੀ ਨਾਭਾ ਸਾਹਿਬ ਪਹੁੰਚੇ। ਭਾਈ ਜੈਤਾ ਜੀ ਬਹੁਤ ਥੱਕ ਚੁੱਕੇ ਸਨ। ਭਾਈ ਜੈਤਾ ਜੀ ਨੇ ਝਾੜੀਆਂ ਵਿੱਚ ਲੁੱਕ ਕੇ ਆਰਾਮ ਕਰਨ ਦਾ ਫੈਸਲਾ ਕੀਤਾ। ਜਦ ਉਹ ਝਾੜੀਆਂ ਵਿੱਚ ਲੁਕ ਰਹੇ ਸਨ ਤਾਂ ਇੱਕ ਫਕੀਰ ਦਰਗਾਹੀ ਸ਼ਾਹ ਨੇ ਉਹਨਾਂ ਨੂੰ ਦੇਖ ਲਿਆ। ਦਰਗਾਹੀ ਸ਼ਾਹ ਨੇ ਪੁੱਛਿਆ, ਤੁਸੀਂ ਕੌਣ ਹੋ? ਭਾਈ ਜੈਤਾ ਜੀ ਨੇ ਕਿਹਾ, ਮੈਂ ਗੁਰੂ ਤੇਗ ਬਹਾਦਰ ਜੀ ਦਾ ਸਿੱਖ ਹਾਂ। ਦਰਗਾਹੀ ਸ਼ਾਹ ਨੇ ਕਿਹਾ, ਤੁਸੀਂ ਸਿੱਖ ਹੋ, ਫਿਰ ਇੱਥੇ ਕਿਉਂ ਰਹਿੰਦੇ ਹੋ? ਮੇਰੇ ਨਾਲ ਮੇਰੇ ਘਰ ਚੱਲੋ। ਦਰਗਾਹੀ ਸ਼ਾਹ, ਜੋ ਗੁਰੂ ਸਾਹਿਬ ਜੀ ਦਾ ਪ੍ਰੇਮੀ ਸੀ, ਭਾਈ ਜੈਤਾ ਜੀ ਨੂੰ ਆਪਣੇ ਘਰ ਲੈ ਗਿਆ।
ਅਤੇ ਉੱਥੇ ਉਸਨੇ ਕਿਹਾ, ਹੇ ਸਿੱਖ, ਜਦੋਂ ਵੀ ਤੁਸੀਂ ਗੁਰੂ ਤੇਗ ਬਹਾਦਰ ਜੀ ਨੂੰ ਮਿਲੋ ਤਾਂ ਕਿਰਪਾ ਕਰਕੇ ਉਹਨਾਂ ਨੂੰ ਕਹਿਣਾ ਕਿ ਇੱਕ ਬਜ਼ੁਰਗ ਉਹਨਾਂ ਦੇ ਦਰਸ਼ਨਾਂ ਦੀ ਉਡੀਕ ਕਰ ਰਿਹਾ ਹੈ। ਭਾਈ ਜੈਤਾ ਜੀ ਨੇ ਚੌਥੀ ਵਾਰੀ ਗੁਰੂ ਸਾਹਿਬ ਦੇ ਸਿਰ ਉੱਤੋਂ ਕੱਪੜਾ ਹਟਾਇਆ ਅਤੇ ਕਿਹਾ, ਬਾਬਾ ਜੀ, ਜੇ ਤੁਸੀਂ ਸੱਚਮੁੱਚ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਉਹਨਾਂ ਦੇ ਪਵਿੱਤਰ ਸੀਸ ਨੂੰ ਦੇਖ ਸਕਦੇ ਹੋ। ਉਸ ਫਕੀਰ ਨੇ ਹੈਰਾਨ ਹੋ ਕੇ ਪੁੱਛਿਆ, ਇਹ ਕੀ ਹੋਇਆ? ਭਾਈ ਜੈਤਾ ਜੀ ਨੇ ਉਹਨਾਂ ਨੂੰ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਬਾਰੇ ਦੱਸਿਆ। ਸਾਰੀ ਰਾਤ ਉਹ ਦਰਗਾਹੀ ਸ਼ਾਹ ਗੁਰੂ ਜੀ ਦੇ ਸਿਰ ਵੱਲ ਪਿਆਰ ਭਰੀਆਂ ਨਜ਼ਰਾਂ ਨਾਲ ਦੇਖਦਾ ਰਿਹਾ। ਅੰਮ੍ਰਿਤ ਵੇਲੇ ਜਦੋਂ ਭਾਈ ਜੈਤਾ ਜੀ ਤੁਰਨ ਲਈ ਤਿਆਰ ਹੋਏ ਤਾਂ ਉਸ ਦਰਗਾਹੀ ਸ਼ਾਹ ਨੇ ਗੁਰੂ ਸਾਹਿਬ ਜੀ ਦੇ ਸੀਸ ਨੂੰ ਆਪਣੀਆਂ ਬਾਹਾਂ ਵਿੱਚ ਲਿਆ, ਜਿਵੇਂ ਉਹ ਆਪਣੇ ਕਿਸੇ ਮਹਿਮਾਨ ਨੂੰ ਰਸਮੀ ਤੌਰ ਤੇ ਰਵਾਨਾ ਕਰ ਰਿਹਾ ਹੋਵੇ। ਉਸਨੇ ਭਾਈ ਜੈਤਾ ਜੀ ਦੇ ਨਾਲ ਕੁਝ ਦੂਰੀ ਤੱਕ ਤੁਰ ਕੇ ਗੁਰੂ ਸਾਹਿਬ ਜੀ ਦਾ ਸਿਰ ਉਸ ਨੂੰ ਵਾਪਸ ਕਰ ਦਿੱਤਾ। ਫਕੀਰ ਨੇ ਕਿਹਾ, ਭਾਈ ਜੀ, ਗੁਰੂ ਗੋਬਿੰਦ ਰਾਏ ਜੀ ਨੂੰ ਕਹਿਣਾ ਕਿ ਇਹ ਬਜ਼ੁਰਗ ਫਕੀਰ ਸਿਰਫ ਗੁਰੂ ਦੇ ਦਰਸ਼ਨਾਂ ਤੋਂ ਬਾਅਦ ਹੀ ਆਪਣਾ ਸਰੀਰ ਛੱਡੇਗਾ। ਕੁਝ ਸਾਲਾਂ ਬਾਅਦ ਭੰਗਾਣੀ ਦੀ ਲੜਾਈ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਅਤੇ ਭਾਈ ਜੈਤਾ ਜੀ ਨੇ ਇਸ ਬਜ਼ੁਰਗ ਫਕੀਰ ਨਾਲ ਮਿਲਾਪ ਕੀਤਾ। ਗੁਰੂ ਸਾਹਿਬ ਦੇ ਦਰਸ਼ਨਾਂ ਤੋਂ ਬਾਅਦ ਹੀ ਦਰਗਾਹੀ ਸ਼ਾਹ ਨੇ ਆਪਣੇ ਅੰਤਿਮ ਸਾਹ ਲਏ। ਚੌਦਾਂ ਨਵੰਬਰ ਨੂੰ ਭਾਈ ਜੈਤਾ ਜੀ ਨੇ ਆਖਿਰਕਾਰ ਕੀਰਤਪੁਰ ਨੂੰ ਆਪਣੀਆਂ ਅੱਖਾਂ ਦੇ ਸਾਹਮਣੇ ਦੇਖਿਆ। ਕੀਰਤਪੁਰ ਸਾਹਿਬ ਅਨੰਦਪੁਰ ਦੇ ਨੇੜੇ ਹੀ ਹੈ। ਉੱਥੇ ਭਾਈ ਜੈਤਾ ਜੀ ਨੂੰ ਹੋਰ ਸਿੱਖ ਮਿਲ ਗਏ ਅਤੇ ਉਹਨਾਂ ਨੇ ਗੁਰੂ ਗੋਬਿੰਦ ਰਾਏ ਜੀ ਨੂੰ ਸੁਨੇਹਾ ਭੇਜਿਆ ਕਿ ਉਹਨਾਂ ਦੇ ਪਿਤਾ ਦਾ ਸਿਰ ਕੀਰਤਪੁਰ ਸਾਹਿਬ ਪਹੁੰਚ ਗਿਆ ਹੈ। ਜਿਵੇਂ ਹੀ ਚੌਦਾਂ ਨਵੰਬਰ ਨੂੰ ਸੂਰਜ ਛਿਪਦਾ ਹੈ, ਸੁਨੇਹਾ ਅਨੰਦਪੁਰ ਸਾਹਿਬ ਪਹੁੰਚ ਜਾਂਦਾ ਹੈ। ਸੁਨੇਹਾ ਲੈ ਕੇ ਸਿੱਖ ਗੁਰੂ ਸਾਹਿਬ ਦੇ ਘਰ ਦਾਖਲ ਹੋਇਆ ਅਤੇ ਮਾਤਾ ਨਾਨਕੀ ਨੇ ਪੁੱਛਿਆ, ਕੀ ਖਬਰ ਹੈ? ਉਸ ਸਿੱਖ ਨੇ ਜਵਾਬ ਨਹੀਂ ਦਿੱਤਾ। ਜਦੋਂ ਗੁਰੂ ਗੋਬਿੰਦ ਰਾਏ ਸਾਹਮਣੇ ਆਏ ਤਾਂ ਸਿੱਖ ਨੇ ਉਹਨਾਂ ਦੇ ਪੈਰਾਂ ਵਿੱਚ ਡਿੱਗ ਕੇ ਗੁਰੂ ਜੀ ਨੂੰ ਦੱਸਿਆ ਕਿ ਭਾਈ ਜੈਤਾ ਜੀ ਗੁਰੂ ਤੇਗ ਬਹਾਦਰ ਜੀ ਦਾ ਸੀਸ ਲੈ ਕੇ ਆਏ ਹਨ। ਇਹ ਖਬਰ ਸੁਣ ਕੇ ਗੁਰੂ ਗੋਬਿੰਦ ਰਾਏ, ਮਾਤਾ ਨਾਨਕੀ, ਮਾਤਾ ਗੁਜਰੀ ਅਤੇ ਸਿੱਖ ਸੰਗਤ ਅਨੰਦਪੁਰ ਤੋਂ ਨਿਕਲ ਪਏ। ਕੀਰਤਪੁਰ ਸਾਹਿਬ ਵਿੱਚ ਸੰਗਤ ਗੁਰਬਾਣੀ ਗਾਉਂਦੀ ਹੋਈ ਪਹੁੰਚੀ। ਭਾਈ ਜੈਤਾ ਜੀ ਨੇ ਅਜੇ ਵੀ ਗੁਰੂ ਤੇਗ ਬਹਾਦਰ ਜੀ ਦੇ ਸੀਸ ਨੂੰ ਆਪਣੇ ਸੀਨੇ ਦੇ ਨਾਲ ਲਗਾ ਕੇ ਰੱਖਿਆ ਹੋਇਆ ਸੀ। ਭਾਈ ਜੈਤਾ ਜੀ ਨੇ ਗੁਰੂ ਗੋਬਿੰਦ ਰਾਏ ਜੀ ਨੂੰ ਵੇਖਿਆ ਅਤੇ ਉਹਨਾਂ ਦੇ ਸਾਹਮਣੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਰੱਖ ਦਿੱਤਾ। ਇਸ ਤੋਂ ਬਾਅਦ ਉਹ ਆਪ ਥੋੜ੍ਹਾ ਪਿੱਛੇ ਹਟ ਗਏ ਅਤੇ ਆਪਣੀਆਂ ਨਜ਼ਰਾਂ ਥੱਲੇ ਕਰ ਲਈਆਂ। ਗੁਰੂ ਗੋਬਿੰਦ ਰਾਏ ਜੀ ਨੇ ਪਹਿਲਾਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਿਰ ਤੋਂ ਕੱਪੜਾ ਹਟਾਇਆ ਅਤੇ ਉਸ ਦੇ ਦਰਸ਼ਨ ਕੀਤੇ। ਫਿਰ ਉਹਨਾਂ ਨੇ ਮਾਤਾ ਨਾਨਕੀ ਜੀ ਨੂੰ ਕਿਹਾ, ਮਾਤਾ ਜੀ, ਆਓ ਅਤੇ ਆਪਣੇ ਪੁੱਤਰ ਦੇ ਸੀਸ ਦੇ ਦਰਸ਼ਨ ਕਰ ਲਵੋ।
ਮਾਤਾ ਜੀ ਨੇ ਪਿਆਰ ਨਾਲ ਗੁਰੂ ਤੇਗ ਬਹਾਦਰ ਜੀ ਦੇ ਮੱਥੇ ਨੂੰ ਚੁੰਮਿਆ। ਉਹ ਮੁਸਕਰਾਏ ਅਤੇ ਕਿਹਾ, "ਵੇਖੋ, ਮੇਰੇ ਪ੍ਰੀਤਮ ਦੇ ਚਿਹਰੇ ਉੱਤੇ ਉਹੀ ਰੋਸ਼ਨੀ ਹੈ ਜੋ ਪਹਿਲਾਂ ਸੀ।" ਇਸ ਤੋਂ ਬਾਅਦ ਮਾਤਾ ਗੁਜਰੀ ਜੀ ਅੱਗੇ ਆਏ ਅਤੇ ਉਹਨਾਂ ਨੇ ਦੋਨੋਂ ਹੱਥ ਜੋੜ ਕੇ ਗੁਰੂ ਤੇਗ ਬਹਾਦਰ ਜੀ ਨੂੰ ਇਹ ਪ੍ਰਾਰਥਨਾ ਕੀਤੀ ਕਿ ਹੇ ਪ੍ਰਭੂ, ਤੁਸੀਂ ਜਿਹੜੀ ਭਾਵਨਾ ਦਿਖਾਈ ਹੈ, ਮੇਰੀ ਵੀ ਉਹੀ ਭਾਵਨਾ ਹੋਵੇ। ਗੁਰੂ ਗੋਬਿੰਦ ਰਾਏ ਜੀ ਨੇ ਭਾਈ ਜੈਤਾ ਜੀ ਨੂੰ ਬੁਲਾਇਆ। ਭਾਈ ਜੈਤਾ ਜੀ, ਜੋ ਬਹੁਤ ਹੀ ਲੰਬੀ ਯਾਤਰਾ ਤੋਂ ਥੱਕ ਕੇ ਆਏ ਸਨ, ਉਹ ਹੌਲੀ-ਹੌਲੀ ਅੱਗੇ ਆਏ। ਗੁਰੂ ਗੋਬਿੰਦ ਰਾਏ ਜੀ ਨੇ ਭਾਈ ਜੈਤਾ ਜੀ ਨੂੰ ਆਪਣੇ ਗਲੇ ਨਾਲ ਲਗਾਇਆ ਅਤੇ ਕਿਹਾ, "ਰੰਗਰੇਟਾ ਗੁਰੂ ਕਾ ਬੇਟਾ", ਜਿਸ ਦਾ ਅਰਥ ਸੀ ਗੁਰੂ ਦਾ ਆਪਣਾ ਪੁੱਤਰ। ਭਾਈ ਜੈਤਾ ਜੀ ਨੇ ਜਵਾਬ ਦਿੱਤਾ, "ਸਤਿਗੁਰੂ, ਮੈਨੂੰ ਸਿੱਖੀ ਦਾ ਦਾਨ ਦੇਵੋ, ਮੈਨੂੰ ਆਸ਼ੀਰਵਾਦ ਦੇਵੋ ਕਿ ਮੈਂ ਸਦਾ ਤੁਹਾਡੇ ਨਾਲ ਰਵਾਂ। ਮੈਂ ਸਿਰਫ ਇਹੀ ਮੰਗਦਾ ਹਾਂ ਕਿ ਜਦੋਂ ਵੀ ਮੈਂ ਮਰਾਂ ਕਿ ਤੁਸੀਂ ਮੈਨੂੰ ਆਸ਼ੀਰਵਾਦ ਦੇਵੋ।" ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਿਰ ਪਾਲਕੀ ਵਿੱਚ ਰੱਖਿਆ ਗਿਆ ਅਤੇ ਸੰਗਤਾਂ ਦੁਆਰਾ ਅਨੰਦਪੁਰ ਸਾਹਿਬ ਲਿਆਂਦਾ ਗਿਆ, ਜਿੱਥੇ ਅੱਜ ਗੁਰਦੁਆਰਾ ਸੀਸਗੰਜ ਸਾਹਿਬ ਸਥਾਪਿਤ ਹੈ। ਇਸ ਤੋਂ ਬਾਅਦ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸੀਸ ਨੂੰ ਇਸ਼ਨਾਨ ਕਰਵਾ ਕੇ ਉਸ ਦਾ ਸੰਸਕਾਰ ਕੀਤਾ ਗਿਆ। ਗੁਰੂ ਗੋਬਿੰਦ ਰਾਏ ਜੀ ਨੇ ਉਹਨਾਂ ਨੂੰ ਅਗਨੀ ਭੇਟ ਕੀਤੀ। ਸੰਸਕਾਰ ਤੋਂ ਬਾਅਦ ਗੁਰੂ ਗੋਬਿੰਦ ਰਾਏ ਜੀ ਨੇ ਭਾਈ ਜੈਤਾ ਜੀ ਨੂੰ ਪੁੱਛਿਆ ਕਿ ਉਹਨਾਂ ਨੇ ਕਿਵੇਂ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਨੂੰ ਹੁੰਦੇ ਹੋਏ ਵੇਖਿਆ, ਕੀ ਉੱਥੇ ਹੋਰ ਸਿੱਖ ਮੌਜੂਦ ਨਹੀਂ ਸਨ? ਜਿਸ ਉੱਤੇ ਭਾਈ ਜੈਤਾ ਜੀ ਨੇ ਕਿਹਾ ਕਿ ਉਹਨਾਂ ਨੂੰ ਸਿੱਖਾਂ ਦੀ ਪਹਿਚਾਣ ਕਰਨਾ ਮੁਸ਼ਕਲ ਸੀ। ਇਹ ਸੁਣ ਕੇ ਗੁਰੂ ਗੋਬਿੰਦ ਰਾਏ ਜੀ ਨੇ ਇਹ ਫੈਸਲਾ ਕੀਤਾ ਕਿ ਉਹ ਸਿੱਖਾਂ ਦੇ ਲਈ ਇੱਕ ਅਜਿਹੀ ਛਾਪ ਬਣਾਉਣਗੇ ਜਿਹੜੀ ਉਹਨਾਂ ਨੂੰ ਹਜ਼ਾਰਾਂ ਵਿੱਚੋਂ ਵੀ ਪਹਿਚਾਣ ਸਕੇ। ਸੋਲਾਂ ਸੌ ਨੜਿਨਵੇਂ ਵਿਸਾਖੀ ਵਾਲੇ ਦਿਨ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਥਾਪਨਾ ਕੀਤੀ। ਭਾਈ ਜੈਤਾ ਜੀ ਨੇ ਗੁਰੂ ਗੋਬਿੰਦ ਸਿੰਘ ਜੀ ਤੋਂ ਅੰਮ੍ਰਿਤ ਛਕਿਆ ਅਤੇ ਭਾਈ ਜੈਤਾ ਤੋਂ ਭਾਈ ਜੀਵਨ ਸਿੰਘ ਬਣ ਗਏ। ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਕਈ ਜੰਗਾਂ ਵਿੱਚ ਹਿੱਸਾ ਲਿਆ, ਜਿਵੇਂ ਕਿ ਭੰਗਾਣੀ ਦੀ ਲੜਾਈ, ਨਦੌੜ ਦੀ ਲੜਾਈ ਅਤੇ ਅਨੰਦਪੁਰ ਸਾਹਿਬ ਦੀਆਂ ਲੜਾਈਆਂ। ਫਿਰ ਸਤਾਰਾਂ ਸੌ ਚਾਰ ਵਿੱਚ ਔਰੰਗਜ਼ੇਬ ਨੇ ਕਿਹਾ ਕਿ ਜੇ ਗੁਰੂ ਗੋਬਿੰਦ ਸਿੰਘ ਜੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਦੇ ਹਨ ਤਾਂ ਭਵਿੱਖ ਵਿੱਚ ਕੋਈ ਵੀ ਲੜਾਈ ਨਹੀਂ ਹੋਵੇਗੀ। ਪਰ ਜਦੋਂ ਗੁਰੂ ਸਾਹਿਬ ਕਿਲ੍ਹਾ ਛੱਡ ਕੇ ਸਰਸਾ ਦੇ ਦਰਿਆ ਦੇ ਕੋਲ ਪਹੁੰਚੇ ਤਾਂ ਔਰੰਗਜ਼ੇਬ ਨੇ ਆਪਣਾ ਵਾਅਦਾ ਤੋੜ ਕੇ ਫਿਰ ਉਹਨਾਂ ਉੱਤੇ ਹਮਲਾ ਕਰ ਦਿੱਤਾ। ਸਰਸਾ ਦੀ ਲੜਾਈ ਦੇ ਦੌਰਾਨ ਸਾਹਿਬਜ਼ਾਦਾ ਅਜੀਤ ਸਿੰਘ, ਗੁਰੂ ਸਾਹਿਬ ਜੀ ਦੇ ਵੱਡੇ ਪੁੱਤਰ, ਮੁਗਲ ਫੌਜਾਂ ਦੁਆਰਾ ਘਿਰ ਗਏ ਸਨ। ਉਸ ਸਮੇਂ ਭਾਈ ਜੀਵਨ ਸਿੰਘ ਜੀ ਨੇ ਦੋ ਤਲਵਾਰਾਂ ਦੇ ਨਾਲ ਲੜਾਈ ਕੀਤੀ ਅਤੇ ਘਿਰੇ ਹੋਏ ਸਾਹਿਬਜ਼ਾਦਾ ਅਜੀਤ ਸਿੰਘ ਨੂੰ ਦੁਸ਼ਮਣਾਂ ਦੇ ਘੇਰੇ ਤੋਂ ਬਚਾ ਲਿਆ। ਭਾਈ ਜੀਵਨ ਸਿੰਘ ਜੀ ਤੇਈ ਦਸੰਬਰ ਸਤਾਰਾਂ ਸੌ ਚਾਰ ਨੂੰ ਚਮਕੌਰ ਦੀ ਗੜ੍ਹੀ ਵਿੱਚ ਸ਼ਹੀਦ ਹੋਏ। ਉੱਥੇ ਗੁਰੂ ਸਾਹਿਬ ਜੀ ਨੇ ਇਹ ਕਿਹਾ ਸੀ ਕਿ ਸਵਾ ਲੱਖ ਸੇ ਏਕ ਲੜਾਊਂ, ਜਿਸ ਦਾ ਭਾਵ ਹੈ ਕਿ ਇੱਕ ਸਿੱਖ ਇੱਕ ਲੱਖ ਪੱਚੀ ਹਜ਼ਾਰ ਦੁਸ਼ਮਣਾਂ ਨਾਲ ਲੜ ਨਾਲ ਇਕੱਲਾ ਲੜ ਸਕਦਾ ਹੈ। ਭਾਈ ਜੀਵਨ ਸਿੰਘ ਜੀ ਨੇ ਗੁਰੂ ਜੀ ਦੇ ਬੋਲਾਂ ਨੂੰ ਸੱਚ ਕਰਕੇ ਦਿਖਾਇਆ। ਜਦੋਂ ਗੁਰੂ ਗੋਬਿੰਦ ਸਿੰਘ ਜੀ ਦੇ ਦੋਵੇਂ ਵੱਡੇ ਪੁੱਤਰ ਅਤੇ ਬਾਕੀ ਸਾਰੇ ਸਿੰਘ ਸ਼ਹੀਦ ਹੋ ਗਏ, ਉਹ ਗੜ੍ਹੀ ਵਿੱਚ ਇਕੱਲੇ ਬਚੇ ਸਨ।
ਫਿਰ ਵੀ ਉਹ ਭੱਜੇ ਨਹੀਂ, ਬਲਕਿ ਉਹ ਆਖਰੀ ਸਾਹ ਤੱਕ ਦੁਸ਼ਮਣਾਂ ਦੇ ਨਾਲ ਲੜਦੇ ਰਹੇ ਅਤੇ ਆ ਅਤੇ ਇਸ ਤਰ੍ਹਾਂ ਉਹ ਵੀ ਸ਼ਹੀਦ ਹੋ ਗਏ। ਭਾਈ ਜੀਵਨ ਸਿੰਘ ਜੀ ਸਿਰਫ ਇੱਕ ਮਹਾਨ ਯੋਧਾ ਹੀ ਨਹੀਂ ਸਨ, ਸਗੋਂ ਉਹ ਇੱਕ ਉੱਤਮ ਕਵੀ ਵੀ ਸਨ। ਉਹਨਾਂ ਦੀ ਕਿਤਾਬ ਸ੍ਰੀ ਗੁਰੂ ਕਥਾ ਨੇ ਸਿੱਖ ਧਰਮ ਨੂੰ ਬਹੁਤ ਵੱਡਾ ਯੋਗਦਾਨ ਦਿੱਤਾ ਹੈ। ਇਸ ਕਿਤਾਬ ਵਿੱਚ ਉਹਨਾਂ ਦੀਆਂ ਲੜਾਈਆਂ, ਉਹਨਾਂ ਦੇ ਪਿਤਾ ਦੀ ਸ਼ਹੀਦੀ ਦਾ ਵਰਣਨ ਕੀਤਾ ਗਿਆ ਹੈ। ਦੋਸਤੋ, ਜੇਕਰ ਤੁਹਾਨੂੰ ਅੱਜ ਦੀ ਇਹ ਸਾਖੀ ਚੰਗੀ ਲੱਗੀ ਹੈ ਤਾਂ ਕਿਰਪਾ ਕਰਕੇ ਵੀਡੀਓ ਨੂੰ ਲਾਈਕ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਸਾਡੇ ਨਾਲ ਜ਼ਰੂਰ ਸਾਂਝੇ ਕਰਨਾ। ਨਾਲ ਹੀ ਕਮੈਂਟ ਬਾਕਸ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾ ਦੇਣਾ। ਵੀਡੀਓ ਵੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।